ਕਲਾਸ ਦੂਜੀ, ਆਓ ਪੜ੍ਹੀਏ, Paath ਸਤਾਰਾਂ, ਆਓ ਬੁੱਝੀਏ। ਸਨਿੱਚਰਵਾਰ ਦਾ ਦਿਨ ਸੀ। ਸਕੂਲ ਵਿੱਚ ਬਾਲ ਸਭਾ ਲੱਗਣੀ ਸੀ। ਭੋਲਾਂ ਨੇ ਬਾਲ ਸਭਾ ਵਿੱਚ ਕੁਝ ਸੁਣਾਉਣ ਲਈ ਆਪਣਾ ਨਾਂ ਲਿਖਵਾਇਆ ਸੀ। ਅੱਧੀ ਛੁੱਟੀ ਵੇਲੇ ਭੋਲਾਂ ਨੂੰ ਯਾਦ ਆਇਆ ਕਿ ਉਸਨੇ ਤਾਂ ਬਾਲ ਸਭਾ ਵਿੱਚ ਕੁਝ ਸੁਣਾਉਣਾ ਹੈ। ਉਹ ਕਾਹਲੀ ਨਾਲ ਆਪਣੀ ਸਹੇਲੀ ਅੰਜੂ ਕੋਲ ਆਈ। ਭੋਲਾਂ ਅੰਜੂ ਨੂੰ ਕਹਿਣ ਲੱਗੀ, ਅੰਜੂ, ਮੈਂ ਤਾਂ ਬਾਲ ਸਭਾ ਲਈ ਤਿਆਰੀ ਕਰਨੀ ਭੁੱਲ ਗਈ। ਹੁਣ ਕੀ ਕਰਾਂ? ਅੰਜੂ ਨੇ ਆਖਿਆ, ਲੈ, ਇਹ ਕਿਹੜੀ ਗੱਲ ਆ, ਚੱਲ ਮੇਰੇ ਨਾਲ। ਅੰਜੂ ਭੋਲਾਂ ਨੂੰ ਲਾਇਬ੍ਰੇਰੀ ਵਿੱਚ ਲੈ ਗਈ। ਲਾਇਬ੍ਰੇਰੀ ਵਿੱਚ ਬਹੁਤ ਸਾਰੇ ਰਿਸਾਲੇ, ਕਿਤਾਬਾਂ ਅਤੇ ਅਖਬਾਰ ਸਨ। ਉੱਥੇ ਪੰਜਾਬੀ ਦਾ ਨਵਾਂ ਰਿਸਾਲਾ ਪ੍ਰਾਇਮਰੀ ਸਿੱਖਿਆ ਵੀ ਸੀ। ਇਸ ਵਿੱਚ ਬਹੁਤ ਰੋਚਕ ਰਚਨਾਵਾਂ ਸਨ। ਅੰਜੂ ਨੂੰ ਬੁਝਾਰਤਾਂ ਪੜ੍ਹਨ ਦਾ ਸ਼ੌਕ ਸੀ। ਉਹ ਇਸ ਵਿੱਚੋਂ ਬੁਝਾਰਤਾਂ ਪੜ੍ਹਨ ਲੱਗੀ ਅਤੇ ਭੋਲਾਂ ਸੁਣਨ ਲੱਗੀ। ਪਹਿਲੀ ਬੁਝਾਰਤ ਸੀ, ਆਉਣਗੇ ਚੋਰ, ਖਿੱਚਣਗੇ ਡੋਰ, ਵੱਜਣਗੀਆਂ ਤੂਤੀਆਂ, ਨੱਚਣਗੇ ਮੋਰ। ਇਹ ਨਵੀਂ ਬੁਝਾਰਤ ਸੁਣ ਕੇ ਉਹ ਬਹੁਤ ਹੱਸੀਆਂ। ਭੋਲਾਂ ਇਸ ਦਾ ਉੱਤਰ ਸੋਚਣ ਲੱਗੀ। ਦੂਜੀ ਬੁਝਾਰਤ ਸੀ, ਮਾਂ ਸਾਰੇ ਜਗਤ ਦੀ, ਇਸ ਤੋਂ ਬਾਝ ਨਾ ਕੋਈ, ਬੁੱਢੀ ਲੱਖਾਂ ਵਰ੍ਹਿਆਂ ਦੀ, ਪਰ ਅਜੇ ਵੀ ਨਵੀਂ ਨਰੋਈ। ਇਹ ਬੁਝਾਰਤ ਤਾਂ ਕਵਿਤਾ ਵਰਗੀ ਹੈ, ਭੋਲਾਂ ਬੋਲੀ। ਅੰਜੂ ਨੇ ਤੀਜੀ ਬੁਝਾਰਤ ਪੜ੍ਹੀ, ਦੋ ਅੱਖਰਾਂ ਦਾ ਮੇਰਾ ਨਾਮ, ਸਮਾਂ ਬਿਤਾਉਣਾ ਮੇਰਾ ਕਾਮ। ਘੜੀ, ਭੋਲਾਂ ਨੇ ਝੱਟ ਉੱਤਰ ਦਿੱਤਾ। ਚੌਥੀ ਬੁਝਾਰਤ ਸੀ, ਕਿਹੜਾ ਪੰਛੀ ਦੱਸੋ ਐਸਾ, ਜਿਸ ਦੀ ਪੂੰਛ ਤੇ ਟਿਕਿਆ ਪੈਸਾ, ਕੌਮੀ ਪੰਛੀ ਮੰਨਿਆ ਜਾਵੇ, ਬੱਦਲ ਵੇਖ ਉਹ ਖੁਸ਼ੀ ਮਨਾਵੇ। ਭੋਲਾਂ ਖੁਸ਼ੀ ਵਿੱਚ ਬੋਲੀ, ਮੋਰ। ਲੈ, ਅਗਲੀ ਬੁਝਾਰਤ ਸੁਣ, ਅੰਜੂ ਬੋਲੀ। ਹੱਥਾਂ ਬਾਝੋਂ ਪੈਰਾਂ ਬਾਝੋਂ ਇੱਧਰ ਉੱਧਰ ਜਾਵੇ, ਮੂੰਹ ਜੀਭ ਤੇ ਦੰਦ ਨਾ ਕੋਈ, ਫਿਰ ਵੀ ਹਾਲ ਸੁਣਾਵੇ। ਅੰਜੂ ਨੇ ਇਸ ਬੁਝਾਰਤ ਦਾ ਉੱਤਰ ਥੱਲੇ ਲਿਖਿਆ ਵੇਖ ਲਿਆ। ਭੋਲਾਂ, ਤੂੰ ਉੱਤਰ ਦੇ, ਅੰਜੂ ਨੇ ਚਲਾਕੀ ਨਾਲ ਕਿਹਾ। ਭੋਲਾਂ ਸੋਚਦੀ ਹੋਈ ਕਹਿਣ ਲੱਗੀ, ਅੰਜੂ, ਇਹ ਬੁਝਾਰਤ ਤਾਂ ਔਖੀ ਏ, ਕੋਈ ਅਤਾ ਪਤਾ। ਤੂੰ ਉਸ ਨੂੰ ਫਰੋਲਦੀ ਸੀ, ਅੰਜੂ ਬੋਲੀ। ਅੱਛਾ ਅੱਛਾ, ਇਹ ਤਾਂ ਅਖਬਾਰ ਹੀ ਹੋ ਸਕਦਾ ਹੈ, ਭੋਲਾਂ ਨੇ ਹੱਸਦਿਆਂ ਕਿਹਾ। ਅਗਲੀ ਬੁਝਾਰਤ ਬਹੁਤ ਛੋਟੀ ਜਿਹੀ ਸੀ। ਨਿੱਕੀ ਜਿਹੀ ਕੌਲੀ ਦਿੱਲੀ ਜਾ ਕੇ ਬੋਲੀ। ਇਹ ਤਾਂ ਟੈਲੀਫੋਨ ਹੈ ਜਿਸ ਉੱਤੇ ਤੂੰ ਅਤੇ ਮੈਂ ਰੋਜ਼ ਗੱਲਾਂ ਕਰਦੀਆਂ ਹਾਂ, ਭੋਲਾਂ ਨੇ ਖੁਸ਼ੀ-ਖੁਸ਼ੀ ਉੱਤਰ ਦਿੱਤਾ।
ਇਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਬੁਝਾਰਤਾਂ ਪੜ੍ਹੀਆਂ। ਇਹਨਾਂ ਦੇ ਉੱਤਰ ਵੀ ਥੱਲੇ ਦਿੱਤੇ ਹੋਏ ਸਨ। ਭੋਲਾਂ ਨੂੰ ਇਹ ਬੁਝਾਰਤਾਂ ਬਹੁਤ ਚੰਗੀਆਂ ਲੱਗੀਆਂ। ਉਸਨੇ ਬਾਲ ਸਭਾ ਵਿੱਚ ਸੁਣਾਉਣ ਲਈ ਇਹਨਾਂ ਨੂੰ ਆਪਣੀ ਕਾਪੀ ਵਿੱਚ ਲਿਖ ਲਿਆ। ਭੋਲਾਂ ਨੇ ਸਾਰੀਆਂ ਬੁਝਾਰਤਾਂ ਬਾਲ ਸਭਾ ਵਿੱਚ ਸੁਣਾਈਆਂ। ਸਾਰੇ ਬੱਚਿਆਂ ਨੇ ਬੁਝਾਰਤਾਂ ਦਾ ਬਹੁਤ ਮਜ਼ਾ ਲਿਆ। ਭੋਲਾਂ ਨੇ ਅੰਜੂ ਦਾ ਧੰਨਵਾਦ ਕੀਤਾ।
ਹੋਰ ਵੀਡੀਓਜ਼ ਵੇਖਣ ਲਈ Sohna School ਸਬਸਕ੍ਰਾਈਬ ਕਰੋ।